ਈਦ ਦੀ ਖੁਸ਼ੀ ਮਨਾ ਕੇ ਚੰਡੀਗੜ੍ਹ ਤੋਂ ਪਰਤ ਰਹੇ ਪੰਜ ਦੋਸਤਾਂ ਨਾਲ ਭਿਆਨਕ ਸੜਕ ਹਾਦਸਾ ਹੋ ਗਿਆ। ਇਸ ਹਾਦਸੇ ਵਿੱਚ ਤਿੰਨ ਪਰਿਵਾਰਾਂ ਦੇ ਚਿਰਾਗ ਬੁਝ ਗਏ, ਜਦਕਿ ਬਾਕੀ ਦੋ ਨੌਜਵਾਨ ਵੱਖ-ਵੱਖ ਹਸਪਤਾਲਾਂ 'ਚ ਦਾਖਲ ਕਰਵਾਏ ਗਏ ਨੇ। ਪੁਲਿਸ ਨੇ ਹਾਦਸੇ ਦਾ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਪੰਜ ਦੋਸਤ ਈਦ ਦੀ ਖੁਸ਼ੀ ਮਨਾਉਣ ਚੰਡੀਗੜ੍ਹ ਗਏ ਸਨ। ਉਹ ਦੇਰ ਰਾਤ ਲਗਭਗ ਗਿਆਰਾਂ ਵਜੇ ਮਲੇਰਕੋਟਲਾ ਮੁੜ ਰਹੇ ਸਨ, ਤਦ ਹਾਦਸਾ ਹੋ ਗਿਆ। ਉਹ ਚੰਡੀਗੜ੍ਹ ਜਾਂਦੇ ਸਮੇਂ ਮਲੇਰਕੋਟਲਾ ਤੋਂ ਖੰਨਾ ਰੋਡ ਤੇ ਦਸ ਕਿਲੋਮੀਟਰ ਦੂਰ ਮੌਜੂਦ ਪੈਟਰੋਲ ਪੰਪ ਤੇ ਗੱਡੀ 'ਚ ਪੈਟਰੋਲ ਪਵਾਉਣ ਲਈ ਵੀ ਰੁਕੇ। ਉਸ ਪੈਟਰੋਲ ਪੰਪ ਤੇ ਉਹਨਾਂ ਦਾ ਇੱਕ ਦੋਸਤ ਵੀ ਕੰਮ ਕਰਦਾ ਸੀ। ਉਹ ਉਸ ਨੂੰ ਵੀ ਨਾਲ ਲਿਜਾਣਾ ਚਾਹੁੰਦੇ ਸੀ, ਪਰ ਉਸਨੇ ਮਨਾ ਕਰ ਦਿੱਤਾ ਕਿਉਂਕਿ ਉਸ ਦੀ ਰਾਤ ਦੀ ਪੈਟਰੋਲ ਪੰਪ ਤੇ ਡਿਊਟੀ ਸੀ। ਇਸ ਤੋਂ ਬਾਅਦ ਪੈਟਰੋਲ ਪੰਪ ਤੋਂ ਸਿਰਫ ਤਿੰਨ ਕਿਲੋਮੀਟਰ ਦੂਰ ਖੰਨਾ ਰੋਡ ਮੁੱਖ ਹਾਈਵੇ ਤੇ ਉਹਨਾਂ ਦੀ ਗੱਡੀ ਦੇ ਨਾਲ ਹਾਦਸਾ ਵਾਪਰ ਗਿਆ, ਜਿਸ ਵਿੱਚ ਅਲੀ ਸ਼ਾਨ ਨਿਵਾਸੀ ਮਲੇਰਕੋਟਲਾ, ਸਿਮਰਜੀਤ ਸਿੰਘ ਨਿਵਾਸੀ ਪਿੰਡ ਗੁਆਰਾ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਅਸਲਮ ਨਿਵਾਸੀ ਜਮਾਲਪੁਰ ਮਲੇਰਕੋਟਲਾ ਦੀ ਲੁਧਿਆਣਾ ਡੀਐਮਸੀ 'ਚ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਨੌਜਵਾਨ ਗੱਡੀ 'ਚੋਂ ਬਾਹਰ ਉਛਲ ਕੇ ਕਾਫੀ ਦੂਰ ਜਾ ਡਿੱਗੇ। ਹਾਦਸੇ ਦਾ ਕਾਰਨ ਗੱਡੀ ਦਾ ਟਾਇਰ ਫਟਣਾ ਦੱਸਿਆ ਜਾ ਰਿਹਾ ਹੈ। ਇਸ ਨਾਲ ਗੱਡੀ ਬੇਕਾਬੂ ਹੋ ਕੇ ਪਲਟ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਸਾਰਾ ਪਿੰਡ ਜਾਗ ਗਿਆ। ਸੁਣੋ ਕੀ ਕਹਿਣਾ ਚਸ਼ਮਦੀਦਾਂ ਦਾ।
ਚੰਡੀਗੜ੍ਹ ਸਾਈਡ ਤੋਂ ਆ ਰਹੇ ਸੀ, ਇਹ ਨਹੀਂ ਪਤਾ ਵੀ ਉਸ ਟਾਈਮ ਕਿਵੇਂ ਹੋਇਆ। ਅਸੀਂ ਤਾਂ ਸਿਰਫ ਗੱਡੀ ਉੱਪਰ ਜਾਂ ਚਾਰੇ ਟਾਇਰੇ ਦੇ ਉੱਪਰ ਸੀ ਤੇ ਉਸ ਟਾਈਮ ਅਸੀਂ ਦੇਖੀ ਦੋ ਬੰਦੇ ਜੋ ਇਸਦੇ ਅ, ਨੀਚੇ ਗਿਰ ਗਏ ਸੀ, ਉਹ ਤਾਂ ਮਰ ਚੁੱਕੇ ਸੀ ਉਸ ਟਾਈਮ। ਜਿਹੜੇ ਤਿੰਨ ਸੀ ਘਾਇਲ ਸੀ, ਉਹਨਾਂ ਨੂੰ ਅਸੀਂ ਚੱਕ ਕੇ ਇੱਥੇ ਪਿੰਡ ਦੀ ਮਦਦ ਦੇ ਨਾਲ ਹਸਪਤਾਲ ਪਹੁੰਚਦੇ ਕੀਤਾ, ਸਰਕਾਰੀ ਹਸਪਤਾਲ ਦੇ ਵਿੱਚ।
ਕਿੰਨੀ ਕਿੰਨੀ ਕੁ ਦੂਰੋਂ ਗੱਡੀ ਪਲਟੇ ਖਾਂਦੀ ਆਈ ਹੈ?
ਹਾਂਜੀ, ਕੋਈ ਗੱਡੀ ਕਾਫੀ ਦੂਰ ਤੋਂ ਜਾਣੀ ਪਲਟੇ ਖਾਂਦੀ ਆ ਰਹੀ ਸੀ, ਉੱਥੇ ਨਿਸ਼ਾਨ ਵੀ ਨੇ। ਮੁੰਡੇ ਜਿਹੜੇ ਵੀ ਪਿੱਛੋਂ ਅ, ਨਿਕਲੇ ਨੇ, ਵਿੱਚੋਂ ਨਿਕਲ ਕੇ ਅੱਗੇ ਗਏ ਨੇ, ਉਹ ਘੱਟੋ ਘੱਟ ਪੰਦਰਾਂ ਵੀਹ ਫੁੱਟ ਦੇ ਅਸੀਂ ਚੱਕੇ ਨੇ। ਜਿਹੜੇ ਤਿੰਨ ਵਿੱਚ ਸੀ, ਉਹਨਾਂ ਨੂੰ ਅਸੀਂ ਬਾਹਰ ਕੱਢ ਕੇ ਤੇ ਉਹਨਾਂ ਹਸਪਤਾਲ ਪਹੁੰਚਦੇ ਕੀਤਾ। ਉਹਨਾਂ ਦੇ ਵਿੱਚੋਂ ਸਵੇਰ ਤੱਕ ਜਾਣੀ ਕਿ ਦੋ ਦੀ ਡੈਥ ਹੋ ਚੁੱਕੀ ਸੀ ਤੇ ਇੱਕ ਅਜੇ ਜਾਣੀ ਪੀਜੀ ਹਸਪਤਾਲ ਦੇ ਵਿੱਚ। ਬਹੁਤ ਜ਼ਿਆਦਾ ਭਿਆਨਕ ਹਾਦਸਾ ਜੀ, ਬਹੁਤ ਜ਼ਿਆਦਾ ਹੀ ਭਿਆਨਕ ਹਾਦਸਾ।
ਸਦੇ ਆਵਾਜ਼।
ਜਾਣੀ ਕਿ ਸਾਡੇ ਪਿੰਡ ਦੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਗੱਡੀ ਸਿੱਧੀ ਕੀਤੀ ਤੇ ਬੰਦਿਆਂ ਨੂੰ ਜਿਹੜੇ ਹੈਗੇ ਵਿਚਾਰੇ, ਉਹਨਾਂ ਨੂੰ ਅਸੀਂ ਆਲਵੇ ਹਸਪੀਟਲ ਪਹੁੰਚਦੇ ਕੀਤਾ। ਬਹੁਤ ਜ਼ਿਆਦਾ ਆਵਾਜ਼ ਆਈ ਸੀ ਇਸ ਟਾਈਮ, ਉਹ ਆਵਾਜ਼ ਦੇ ਨਾਲ ਹੀ ਅਸੀਂ ਰਾਤ ਨੂੰ ਉੱਠੇ ਨਹੀਂ, ਗਿਆਰਾਂ ਵਜੇ ਕਿਹੜਾ ਉੱਠਦਾ ਜੀ। ਸਾਰੇ ਪਿੰਡ ਦੇ ਘਰਾਂ ਦੇ ਮੁਹੱਲੇ ਦੇ ਲੋਕ ਜਾਣੀ ਸਾਰੇ ਇਕੱਠੇ ਹੋ ਗਏ ਸੀ, ਜਾਣੀ ਸਾਰਿਆਂ ਨੇ ਬਹੁਤ ਮਦਦ ਕੀਤੀ ਇਹਨਾਂ ਦੀ।
ਪੁਲਿਸ ਵੀ ਆਈ ਸੀ?
ਪੁਲਿਸ ਉਸ ਤੋਂ ਬਾਅਦ ਆਈ ਹੈ, ਜਦੋਂ ਅਸੀਂ ਲੈ ਗਏ ਸੀ, ਸੂਚਨਾ ਕੀਤੀ ਸੀ, ਪੁਲਿਸ ਵੀ ਆ ਗਈ ਸੀ। ਜੋ ਇੱਕ ਸੌ ਬਾਰਾਂ ਨੰਬਰ ਤੇ ਆਉਂਦੇ ਨੇ, ਉਹ ਵੀ ਆ ਗਏ। ਜੋ ਜਿਹੜੇ ਦੋ ਦੋ ਡੈੱਡ ਬੋਡੀਆਂ ਸੀ, ਉਹ ਪੁਲਿਸ ਵਾਲੇ ਲੈ ਕੇ ਗਏ ਨੇ ਚੱਕ ਕੇ। ਬਾਕੀ ਜੋ ਸਹਿਕਦੇ ਸੀ, ਅਸੀਂ ਉਹਨਾਂ ਨੂੰ ਲੈ ਕੇ ਗਏ।
ਬਹੁਤ ਮਾੜੀ ਘਟਨਾ ਹੋਈ ਹੈ ਜੀ ਇਹ। ਦੇਖੋ, ਕਹਿੰਦੇ ਧਮਾਕਾ ਬਹੁਤ ਵੱਡਾ ਹੋਇਆ। ਅਸੀਂ ਖੈਰ ਹੈਗੇ ਤਾਂ ਰਹਿਣ ਵਾਲੇ ਸ਼ਹਿਰ ਦੇ ਆ, ਪਰ ਇੱਥੇ ਸਾਡੀ ਦੁਕਾਨ ਹੈ ਅਤੇ ਦੁਕਾਨ ਦੇ ਮੂਹਰੇ ਨਜ਼ਦੀਕ ਹੀ ਹੋਇਆ। ਰਾਤ ਨੂੰ ਇਹ ਕਿਤੇ ਗੇਮ 'ਚ ਇੱਧਰੋਂ ਆ ਰਹੇ ਸੀਗੇ ਅਤੇ ਸ਼ਹਿਰ ਵੱਲ ਨੂੰ ਦੋਸਤ ਇਕੱਠੇ ਹੋਏ ਸੀਗੇ ਅਤੇ ਇਹਨਾਂ ਦੇ ਚਾਰ ਪੰਜ ਜਣੇ ਕਹਿੰਦੇ ਨੇ, ਕਹਿੰਦੇ ਵੀ ਬਹੁਤ ਖਤਰਨਾਕ ਕੰਮ ਹੋਇਆ। ਈਦ ਦੇ ਮੱਦੇਨਜ਼ਰ ਇਹ ਇੱਧਰ ਕਿਤੇ ਕਹਿੰਦੇ ਮੋਹਾਲੀ ਤੋਂ ਆ ਰਹੇ ਸੀਗੇ ਅਤੇ ਉੱਥੋਂ ਆਉਂਦੇ ਹੋਏ ਰਸਤੇ ਦੇ ਵਿੱਚ ਤੇਲ ਪਵਾਇਆ ਇਹਨਾਂ ਨੇ ਪੰਪ 'ਤੇ ਕਿਤੇ। ਉਹ ਦੋਸਤ ਨੂੰ ਵੀ ਵਿੱਚ ਬਿਠਾ ਰਹੇ ਸੀ, ਪਰ ਉਹ ਬੈਠਿਆ ਨਹੀਂ ਹੈਗਾ। ਇਹ ਨਾਲ ਬਸ ਆਪਦੇ ਆ ਰਹੇ ਸੀ, ਇੱਥੇ ਆ ਕੇ ਇਹਨਾਂ ਦਾ ਟਾਇਰ ਟੂਰ ਪਾਟ ਗਿਆ, ਕਹਿੰਦੇ ਵੀ ਅੱਗੇ ਆ ਕੇ ਡਿੱਗ ਗਏ।
ਹੂੰ। ਇਹ ਮਾਮਲਾ ਬਹੁਤ ਮਾੜਾ ਹੋਇਆ ਨਾ ਚਾਰ।
ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਦੇਖੋ ਜੀ, ਬਹੁਤ ਜ਼ਿਆਦਾ ਇਹ ਪਿੰਡ ਵਾਲਿਆਂ ਨੇ ਵਿਚਾਰਿਆਂ ਨੇ ਵਧੀਆ ਹਿੰਮਤ ਮਾਰੀ ਆ, ਰਾਤ ਨੂੰ ਉੱਠ ਕੇ ਨਹੀਂ ਕਿਹੜਾ ਆਉਂਦਾ, ਇਹਨੂੰ ਹਸਪੀਟਲ ਪਹੁੰਚਾਇਆ ਇਹਨਾਂ ਨੂੰ।
ਹੂੰ।